ਹੈਲੋ ਜੀ, welcome to back Ghar di canteen. ਅੱਜ ਘਰ ਦੀ ਕੰਟੀਨ ਵਿੱਚ ਬਹੁਤ ਹੀ healthy, ਟੇਸਟੀ ਤੇ ਯਮੀ ਬ੍ਰੇਕਫਾਸਟ ਬਣਨ ਜਾ ਰਿਹਾ ਜੀ। ਅੱਜ ਬਣਨ ਜਾ ਰਿਹਾ ਜੀ ਬਹੁਤ ਹੀ ਟੇਸਟੀ ਤੇ ਮਜ਼ੇਦਾਰ beetroot chilla. ਚਿੱਲਾ ਖਾਣਾ ਸਾਰਿਆਂ ਨੂੰ ਬਹੁਤ ਜ਼ਿਆਦਾ ਪਸੰਦ ਹੈ ਜੀ ਤੇ ਚਿੱਲੇ ਦਾ ਨਾਮ ਸੁਣ ਕੇ ਸਾਰੇ ਬਹੁਤ ਖੁਸ਼ ਹੋ ਜਾਂਦੇ ਨੇ। ਅਕਸਰ ਆਪਣੇ ਘਰਾਂ ਵਿੱਚ ਬੱਚੇ ਬੀਟਰੂਟਸ ਖਾਣ ਤੋਂ ਨਖਰੇ ਕਰਦੇ ਨੇ ਤੇ ਇੱਕ ਬਹੁਤ ਹੀ ਵਧੀਆ ਤਰੀਕਾ ਹੈ ਜੀ, ਅਸੀਂ ਉਹਨੂੰ ਇਸ ਤਰੀਕੇ ਨਾਲ ਬੀਟਰੂਟਸ ਉਹਨਾਂ ਨੂੰ ਖਵਾ ਸਕਦੇ ਹਾਂ ਜੀ, ਕਿਉਂਕਿ ਇਹ ਬਹੁਤ ਹੀ ਹੈਲਦੀ ਹੈ ਤੇ ਇਹਨੂੰ ਡਾਈਟ ਵਿੱਚ ਜ਼ਰੂਰ ਸ਼ਾਮਲ ਕਰਨਾ ਚਾਹੀਦਾ ਹੈ ਜੀ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਚਲੋ ਜੀ, ਫਿਰ ਸ਼ੁਰੂ ਕਰਦੇ ਹਾਂ ਜੀ ਮਜ਼ੇਦਾਰ ਤੇ ਟੇਸਟੀ ਰੈਸਪੀ।
beetroot chilla ਬਣਾਉਣ ਵਾਸਤੇ ਅਸੀਂ ਇੱਕ ਕੌਲੀ ਵੇਸਣ ਦੀ ਲਈ ਹੈ ਜੀ ਤੇ ਇਹਦੇ ਵਿੱਚ ਅਸੀਂ ਦੋ ਚਮਚੇ ਚਾਵਲ ਦਾ ਆਟਾ ਪਾ ਦਾਂਗੇ। ਇੱਕ ਚਮਚਾ ਆਪਾਂ ਸੂਜੀ ਲਈ ਹੈ ਜੀ, ਇਹ ਪਾਵਾਂਗੇ। ਇਹਨਾਂ ਨੂੰ ਅਸੀਂ ਪਹਿਲਾਂ ਮਿਕਸ ਕਰ ਲਵਾਂਗੇ। ਤੇ ਹੁਣ ਅਸੀਂ ਇਹਦੇ ਵਿੱਚ ਮਸਾਲੇ ਪਾ ਦਾਂਗੇ ਜੀ। ਸਵਾਦ ਦੇ ਅਨੁਸਾਰ ਆਪਾਂ ਨਮਕ ਪਾ ਦਾਂਗੇ। ਅੱਧਾ ਚਮਚਾ ਆਪਾਂ ਪੀਸੀ ਹੋਈ ਕਾਲੀ ਮਿਰਚ ਪਾ ਦਾਂਗੇ। ਇੱਕ ਚੁਟਕੀ ਹਿੰਗ ਪਾ ਦਾਂਗੇ। ਇਹਨਾਂ ਨੂੰ ਵੀ ਮਿਕਸ ਕਰਾਂਗੇ। ਅੱਧਾ ਚਮਚਾ ਜਵੈਣ, ਇਹਨੂੰ ਇਸ ਤਰ੍ਹਾਂ ਹੱਥ ਦੇ ਨਾਲ ਥੋੜਾ ਜਿਹਾ ਆਪਾਂ ਰਗੜ ਕੇ ਪਾ ਦਾਂਗੇ। ਇਹਦੇ ਨਾਲ ਚਿੱਲਾ ਬਹੁਤ ਹੀ ਟੇਸਟੀ ਬਣਦਾ ਹੈ ਜੀ। ਅੱਧਾ ਚਮਚਾ ਅਸੀਂ ਗਰਮ ਮਸਾਲਾ ਪਾਵਾਂਗੇ। ਸਾਰੀਆਂ ਚੀਜ਼ਾਂ ਨੂੰ ਆਪਾਂ ਮਿਲਾ ਲਵਾਂਗੇ। ਤੇ ਹੁਣ ਅਸੀਂ ਇੱਥੇ ਦੋ ਬੀਟ ਰੂਟਸ ਲਏ ਨੇ, ਉਹਨਾਂ ਨੂੰ ਇਸ ਤਰ੍ਹਾਂ ਉਬਾਲ ਕੇ ਤੇ ਚੰਗੀ ਤਰ੍ਹਾਂ ਆਪਾਂ ਉਹਨੂੰ ਮੈਸ਼ ਕਰ ਲਿਆ ਜੀ, ਇਹ ਪਾਵਾਂਗੇ। ਇਹਦੇ ਨਾਲ ਚਿੱਲਾ ਬਹੁਤ ਹੀ ਜ਼ਿਆਦਾ ਟੇਸਟੀ ਤੇ ਹੈਲਥੀ ਬਣ ਕੇ ਤਿਆਰ ਹੁੰਦਾ ਹੈ ਜੀ। ਤੇ ਇਸ ਦੇ ਨਾਲ ਹੀ ਇੱਕ ਚਮਚਾ ਲਸਣ ਅਦਰਕ ਦਾ ਪੇਸਟ। ਇਸੇ ਕੌਲੀ ਵਿੱਚ ਆਪਾਂ ਪਾਣੀ ਪਾ ਕੇ, ਥੋੜਾ ਥੋੜਾ ਪਾਣੀ ਪਾ ਕੇ ਇਹਦਾ ਘੋਲ ਬਣਾ ਕੇ ਤਿਆਰ ਕਰਾਂਗੇ ਜੀ। ਚਿੱਲੇ ਵਾਸਤੇ ਅਸੀਂ ਇਸ ਤਰ੍ਹਾਂ ਘੋਲ ਬਣਾ ਕੇ ਤਿਆਰ ਕਰ ਲਿਆ ਤੇ ਹੁਣ ਅਸੀਂ ਇਹਦੇ ਵਿੱਚ ਦੋ ਚਮਚੇ ਤੇਲ ਦੇ ਪਾ ਦਾਂਗੇ, ਕਿਉਂਕਿ ਵੇਸਣ ਥੋੜਾ ਡਰਾਈ ਹੁੰਦਾ ਹੈ ਤੇ ਇਹਦੇ ਵਿੱਚ ਤੇਲ ਪਾਉਣ ਨਾਲ ਚਿੱਲਾ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦਾ ਹੈ। ਇਹਨੂੰ ਮਿਕਸ ਕਰ ਦਾਂਗੇ। ਪੰਜ ਮਿੰਟ ਇਹਨੂੰ ਰੈਸਟ ਵਾਸਤੇ ਰੱਖਾਂਗੇ। ਚਿੱਲੇ ਦਾ ਘੋਲ ਆਪਣਾ ਬਿਲਕੁਲ ਪਰਫੈਕਟ ਹੈ ਜੀ। ਇੱਕ ਗਲਾਸ ਅਸੀਂ ਪਾਣੀ ਦਾ ਇਸਤੇਮਾਲ ਕੀਤਾ ਇਸ ਘੋਲ ਨੂੰ ਬਣਾਉਣ ਵਾਸਤੇ ਤੇ ਇਹਦੇ ਉੱਪਰ ਆਪਾਂ ਪਾਉਣ ਲਈ ਥੋੜੇ ਜਿਹੇ ਪਿਆਜ਼, ਟਮਾਟਰ ਤੇ ਧਨੀਆ ਨੂੰ ਕੱਟਿਆ ਹੈ ਜੀ। ਇਸ ਤਰ੍ਹਾਂ ਆਪਾਂ ਇਹ ਸਾਰੀਆਂ ਚੀਜ਼ਾਂ ਨੂੰ ਬਰੀਕ ਕੱਟਿਆ। ਤੁਸੀਂ ਚਾਹੋ ਤੇ ਇਹ ਸਾਰੇ ਸਮਾਨ ਨੂੰ ਤੁਸੀਂ ਇਸ ਘੋਲ ਵਿੱਚ ਮਿਕਸ ਕਰਕੇ ਚਿੱਲਾ ਬਣਾ ਸਕਦੇ ਹੋ, ਪਰ ਆਪਾਂ ਇਹਨੂੰ ਚਿੱਲਾ ਜਿਸ ਟਾਈਮ ਤੇ ਬਣਾਉਣਾ ਹੈ ਉਸ ਟਾਈਮ ਤੇ ਉੱਪਰੋਂ ਦੀ ਪਾਵਾਂਗੇ ਤੇ ਚਿੱਲਾ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦਾ ਹੈ। ਚਲੋ ਜੀ, ਫਿਰ ਸ਼ੁਰੂ ਕਰਦੇ ਹਾਂ ਜੀ ਆਪਣਾ ਬਹੁਤ ਹੀ ਹੈਲਦੀ, ਟੇਸਟੀ ਤੇ ਮਜ਼ੇਦਾਰ ਚਿੱਲਾ ਬਣਾਉਣਾ। ਗੈਸ ਔਨ ਕਰਕੇ ਅਸੀਂ ਪੈਨ ਰੱਖਿਆ ਹੈ। ਪੈਨ ਆਪਣਾ ਗਰਮ ਹੋ ਗਿਆ ਜੀ ਤਵਾ, ਤੇ ਹੁਣ ਆਪਾਂ ਬਿਲਕੁਲ ਥੋੜਾ ਜਿਹਾ ਇਸ ਤੇ ਤੇਲ ਪਾ ਦਾਂਗੇ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਸਾਰੀਆਂ ਸਾਈਡਾਂ ਤੇ ਗਰੀਸ ਕਰ ਦਾਂਗੇ।
ਜਦੋਂ ਵੀ ਤੁਸੀਂ ਇਸ ਮਿਸ਼ਰਣ ਨੂੰ ਤਵੇ ਤੇ ਪਾਣਾ ਹੈ ਤੇ ਆਪਣਾ ਤਵਾ ਗਰਮ ਹੋਣਾ ਚਾਹੀਦਾ, ਤੁਸੀਂ ਠੰਡੇ ਤਵੇ ਤੇ ਇਸ ਮਿਸ਼ਰਣ ਨੂੰ ਨਹੀਂ ਪਾਣਾ। ਤੇ ਇਸ ਘੋਲ ਨੂੰ ਪਾਉਣ ਤੋਂ ਪਹਿਲਾਂ ਇੱਕ ਵਾਰੀ ਚੰਗੀ ਤਰ੍ਹਾਂ ਇਹਦੇ ਵਿੱਚ ਇਸ ਤਰ੍ਹਾਂ ਤੁਸੀਂ ਕੜਛੀ ਨੂੰ ਘੁਮਾ ਲੈਣਾ ਹੈ ਬਸ। ਤੇ ਹੁਣ ਅਸੀਂ ਜਿੰਨਾ ਕੁ ਚਿੱਲਾ ਬਣਾਉਣਾ ਹੈ ਉਸ ਹਿਸਾਬ ਨਾਲ ਇਸ ਤੇ ਮਿਸ਼ਰਣ ਪਾਵਾਂਗੇ ਜੀ। ਜੇ ਤੁਸੀਂ ਛੋਟੇ ਚਿੱਲੇ ਬਣਾਉਣੇ ਆ ਤਾਂ ਤੁਸੀਂ ਘੱਟ ਮਿਸ਼ਰਣ ਲਓ, ਜੇ ਵੱਡੇ ਬਣਾਉਣੇ ਆ ਤਾਂ ਥੋੜਾ ਜ਼ਿਆਦਾ ਮਿਸ਼ਰਣ ਪਾ ਲਓ। ਬਸ ਮੈਂ ਇੰਨੇ ਕੁ ਆਕਾਰ ਦੇ ਚਿੱਲੇ ਬਣਾ ਕੇ ਤਿਆਰ ਕਰਾਂਗੀ। ਬਸ ਇਹਨੂੰ ਇਸ ਤਰ੍ਹਾਂ ਆਪਾਂ ਚੰਗੀ ਤਰ੍ਹਾਂ ਫੈਲਾ ਦੇਵਾਂਗੇ। ਤੇ ਹੁਣ ਅਸੀਂ ਇਹਨੂੰ ਜਿੰਨਾ ਚਿਰ ਉੱਪਰੋਂ ਡਰਾਈ ਨਹੀਂ ਹੁੰਦਾ ਉਨੀ ਦੇਰ ਅਸੀਂ ਪੱਕਣ ਦੇਵਾਂਗੇ। ਇਸ ਦੇ ਨਾਲ ਹੀ ਅਸੀਂ ਇੱਥੇ ਥੋੜੇ ਜਿਹੇ ਪਾ ਦਾਂਗੇ ਜੀ ਕੱਟੇ ਹੋਏ ਬਰੀਕ ਪਿਆਜ਼, ਬਿਲਕੁਲ ਥੋੜਾ ਜਿਹਾ ਟਮਾਟਰ, ਕੱਟੀ ਹੋਈ ਹਰੀ ਮਿਰਚ, ਬਰੀਕ ਕੱਟਿਆ ਹੋਇਆ ਧਨੀਆ। ਇਹਨੂੰ ਆਪਾਂ ਬਿਲਕੁਲ ਲੋ ਫਲੇਮ ਤੇ ਪਕਾਵਾਂਗੇ, ਫਲੇਮ ਆਪਾਂ ਤੇਜ਼ ਨਹੀਂ ਰੱਖਣੀ। ਤੇ ਸਾਈਡਾਂ ਤੇ ਥੋੜਾ ਥੋੜਾ ਜਿਹਾ ਆਪਾਂ ਇੱਥੇ ਆਇਲ ਲਗਾ ਦਾਂਗੇ। ਹੁਣ ਅਸੀਂ ਇਹਨੂੰ ਢੱਕ ਕੇ ਦੋ ਤਿੰਨ ਮਿੰਟ ਵਾਸਤੇ ਪਕਾ ਲਾਂਗੇ। ਇਹਨੂੰ ਤੁਸੀਂ ਬਿਲਕੁਲ ਮੀਡੀਅਮ ਫਲੇਮ ਤੇ ਪਕਾਉਣਾ ਹੈ, ਹਾਈ ਫਲੇਮ ਤੇ ਨਹੀਂ ਪਕਾਉਣਾ, ਨਹੀਂ ਤੇ ਤੁਹਾਡਾ ਚਿੱਲਾ ਨੀਚੇੋਂ ਬਿਲਕੁਲ ਜਲ ਜਾਵੇਗਾ। ਬਸ ਇਹਨੂੰ ਇੱਕ ਦੋ ਮਿੰਟ ਅਸੀਂ ਇਸ ਤਰ੍ਹਾਂ ਢੱਕ ਕੇ ਪਕਾ ਲਵਾਂਗੇ, ਫਿਰ ਅਸੀਂ ਇਹਦੀ ਦੂਜੀ ਸਾਈਡ ਪਲਟ ਲਵਾਂਗੇ। ਤੇ ਹੁਣ ਅਸੀਂ ਇਹਨੂੰ ਇਸ ਤਰ੍ਹਾਂ ਚੱਕ ਲਵਾਂਗੇ। ਦੇਖੋ ਜੀ, ਆਪਣਾ ਬਹੁਤ ਹੀ ਵਧੀਆ ਚਿੱਲਾ ਸੇਕ ਕੇ ਬਿਲਕੁਲ ਤਿਆਰ ਹੈ। ਇਹਨੂੰ ਅਸੀਂ ਪਲੇਟ 'ਚ ਕੱਢਾਂਗੇ। ਇਸ ਤਰ੍ਹਾਂ ਹੀ ਅਸੀਂ ਫਿਰ ਤੋਂ ਮਿਸ਼ਰਣ ਨੂੰ ਚੰਗੀ ਤਰ੍ਹਾਂ ਘੁਮਾ ਲਾਂਗੇ ਤੇ ਇੱਕ ਕੜਛੀ ਭਰ ਕੇ ਆਪਾਂ ਇਹ ਮਿਸ਼ਰਣ ਨੂੰ ਤਵੇ ਤੇ ਪਾ ਦਾਂਗੇ। ਹੁਣ ਅਸੀਂ ਇਹਨੂੰ ਚੈੱਕ ਕਰਦੇ ਹਾਂ ਜੀ। ਆਹ ਦੇਖੋ ਜੀ, ਚਿੱਲਾ ਉੱਪਰੋਂ ਬਿਲਕੁਲ ਡਰਾਈ ਹੋ ਗਿਆ। ਹੁਣ ਅਸੀਂ ਇਹਦੀ ਸਾਈਡ ਪਲਟ ਲਵਾਂਗੇ। ਦੂਜਾ ਚਿੱਲਾ ਵੀ ਸਾਡਾ ਬਣ ਕੇ ਤਿਆਰ ਹੈ ਜੀ। ਇਹਨੂੰ ਵੀ ਅਸੀਂ ਇੱਕ ਪਲੇਟ 'ਚ ਕੱਢ ਲਾਂਗੇ ਜੀ। ਇਸੇ ਤਰ੍ਹਾਂ ਆਪਾਂ ਸਾਰੇ ਚਿੱਲੇ ਬਣਾ ਕੇ ਤਿਆਰ ਕਰਾਂਗੇ ਜੀ। ਲਓ ਜੀ, ਗਰਮਾ ਗਰਮ ਟੇਸਟੀ ਤੇ ਮਜ਼ੇਦਾਰ ਬੀਟਰੂਟ ਚਿੱਲਾ ਬਣ ਕੇ ਬਿਲਕੁਲ ਤਿਆਰ ਹੈ ਜੀ। ਤੇ ਹੁਣ ਅਸੀਂ ਇਹਨੂੰ ਕਰਦੇ ਹਾਂ ਜੀ ਸਰਵ। ਚਿੱਲੇ ਆਪਣੇ ਬਣ ਕੇ ਬਿਲਕੁਲ ਤਿਆਰ ਨੇ ਜੀ। ਇਹਨੂੰ ਅਸੀਂ ਹਰੀ ਚਟਨੀ ਦੇ ਨਾਲ ਸਰਵ ਕੀਤਾ ਹੈ ਤੇ ਤੁਸੀਂ ਆਪਣੀ ਮਰਜ਼ੀ ਦੀ ਕਿਸੇ ਵੀ ਚਟਨੀ ਦੇ ਨਾਲ ਇਹਨੂੰ ਖਾ ਸਕਦੇ ਹੋ ਜੀ। ਟੋਮੈਟੋ ਕੈਚਅਪ ਨਾਲ ਵੀ ਇਹਨੂੰ ਖਾ ਸਕਦੇ ਹੋ, ਬਹੁਤ ਜ਼ਿਆਦਾ ਇਹਦਾ ਵਧੀਆ ਟੇਸਟ ਆਉਂਦਾ ਹੈ ਜੀ। ਜਦੋਂ ਵੀ ਤੁਹਾਡਾ ਕੁਝ ਮਨ ਕਰੇ ਹਲਕਾ ਫੁਲਕਾ ਖਾਣ ਨੂੰ, ਤੁਸੀਂ ਇਸ ਬਹੁਤ ਹੀ ਹੈਲਥੀ ਤੇ ਵਧੀਆ ਚਿੱਲੇ ਨੂੰ ਬਣਾ ਕੇ ਖਾ ਸਕਦੇ ਹੋ, ਬੱਚਿਆਂ ਨੂੰ ਟਿਫਨ 'ਚ ਦੇ ਸਕਦੇ ਹੋ। ਸਾਰਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਉਂਦਾ ਹੈ ਤੇ ਫਟਾਫਟ ਇਹ ਬਣ ਕੇ ਤਿਆਰ ਹੁੰਦਾ ਹੈ। ਇਹ ਸੀ ਸਾਡੀ ਬਹੁਤ ਹੀ ਟੇਸਟੀ ਤੇ ਮਜ਼ੇਦਾਰ ਚਿੱਲੇ ਦੀ ਰੈਸਪੀ। ਤੁਸੀਂ ਵੀ ਇਸ ਤਰੀਕੇ ਨਾਲ ਇਹਨੂੰ ਬਣਾ ਕੇ ਜ਼ਰੂਰ ਟਰਾਈ ਕਰਿਓ, ਕਿਉਂਕਿ ਚੁਕੰਦਰ ਤੁਹਾਨੂੰ ਪਤਾ ਹੈ ਕਿ ਬਹੁਤ ਹੀ ਜ਼ਿਆਦਾ ਹੈਲਦੀ ਹੁੰਦੀ ਹੈ ਤੇ ਕਾਫੀ ਮਾਤਰਾ ਵਿੱਚ ਇਹਦੇ ਵਿੱਚ ਕਾਫੀ ਪੋਸ਼ਕ ਤੱਤ ਪਾਏ ਜਾਂਦੇ ਨੇ, ਜਿਹੜੇ ਕਿ ਸਾਡੀ ਬਾਡੀ ਨੂੰ ਬਹੁਤ ਜ਼ਿਆਦਾ ਲਾਭ ਕਰਦੇ ਨੇ ਜੀ। ਸੋ ਮਿਲਦੇ ਹਾਂ ਜੀ ਤੁਹਾਨੂੰ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ ਰੈਸਪੀ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਖੁਸ਼ ਰਹੋ, ਤੰਦਰੁਸਤ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।